ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਕਿਸਾਨ ਯੂਨੀਅਨ ਏਕਤਾ ਆਜ਼ਾਦ ਤੋਂ ਸਰਦਾਰ ਮਨਜੀਤ ਸਿੰਘ ਨਿਆਲ ਸਾਹਿਬ ਜੁੜੇ ਨੇ। ਨਿਆਲ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ, ਧੰਨਵਾਦ ਭੰਗੂ ਸਾਹਿਬ ਬਹੁਤ ਬਹੁਤ।
ਜੀ ਦੋਸਤੋ, ਖਨੌਰੀ ਬਾਰਡਰ ਤੇ ਮਨਜੀਤ ਸਿੰਘ ਨਿਆਲ ਡਟੇ ਹੋਏ ਨੇ। ਦੂਜੇ ਪਾਸੇ ਲਗਾਤਾਰ ਤੁਸੀਂ ਸ਼ੰਭੂ ਬਾਰਡਰ ਦਾ ਵੀ ਹਾਲ ਦੇਖ ਰਹੇ ਹੋ ਕਿ ਸ਼ੰਭੂ ਬਾਰਡਰ ਕਿਸ ਤਰ੍ਹਾਂ ਦੀ ਸਥਿਤੀ ਹੈ। ਖਨੌਰੀ ਬਾਰਡਰ ਹੁਣ ਕੀ ਹਾਲਾਤ ਨੇ ਤੇ ਕੀ ਕੁਛ ਖਨੌਰੀ ਬਾਰਡਰ ਵਾਪਰਿਆ, ਸਭ ਤੋਂ ਪਹਿਲਾਂ ਆਪਾਂ ਨਿਆਲ ਸਾਹਿਬ ਤੋਂ ਸਮਝਣ ਦਾ ਯਤਨ ਕਰਾਂਗੇ। ਜੀ ਮਨਜੀਤ ਜੀ, ਖਨੌਰੀ ਬਾਰਡਰ ਹੁਣ ਦੀ ਕੀ ਸਥਿਤੀ ਹੈ, ਕਿੰਨੇ ਕੁ ਕਿਸਾਨ ਇਕੱਠੇ ਹੋਏ ਹੋਏ ਨੇ ਖਨੌਰੀ ਬਾਰਡਰ ਤੇ 13 ਫਰਵਰੀ ਤੋਂ ਲੈ ਕੇ ਅੱਜ 20 ਤੱਕ ਉੱਥੇ ਕੀ ਕੁਛ ਵਾਪਰਿਆ ਖਨੌਰੀ ਬਾਰਡਰ? ਜੀ ਨਿਆਲ ਸਾਹਿਬ।
ਇਹ 'ਚ ਭੰਗੂ ਸਾਹਿਬ ਦੇਖੋ, ਜਿਹੜੀ ਹੁਣ ਦੀ ਸਥਿਤੀ ਹੈ ਤਕਰੀਬਨ ਉਹ ਜਿਵੇਂ ਦਾ ਗੇੜ ਕੇਂਦਰ ਦੀ ਸਰਕਾਰ ਨਾਲ ਮੀਟਿੰਗਾਂ ਦਾ ਚੱਲਿਆ, ਸਾਡੇ ਸੂਝਵਾਨ ਆਗੂ ਜਾਂਦੇ ਰਹੇ ਹੈ, ਉਸ ਮੁਤਾਬਕ ਤਕਰੀਬਨ ਸਾਡੀ ਨੌਜਵਾਨੀ, ਸਾਡੇ ਬਜ਼ੁਰਗ, ਜਿੰਨਾ ਕੇਡਰ ਸਾਡਾ ਦੋਵੇਂ ਬਾਰਡਰਾਂ ਤੇ ਡਟਿਆ ਤੇ ਸ਼ਾਂਤਮਈ ਤਰੀਕੇ ਨਾਲ ਬੈਠੇ ਆ, ਇੰਤਜ਼ਾਰ ਕਰ ਰਹੇ ਹੈ ਕਿ ਕੀ ਫੈਸਲਾ ਆਉਂਦਾ ਹੈ ਤੇ ਕੀ ਸਰਕਾਰ ਸਾਡੀਆਂ ਮੰਗਾਂ ਮੰਨਦੀ ਹੈ ਜਾਂ ਕਿਸ ਤਰ੍ਹਾਂ ਦਾ ਸਰਕਾਰ ਕੋਈ ਪ੍ਰਪੋਜ਼ਲ ਲਿਆਉਂਦੀ ਹੈ। ਉਸ ਗੱਲਾਂ ਨੂੰ ਦੇਖ ਕੇ ਅੱਜ ਦੀ ਤੇ ਕੱਲ੍ਹ ਦੀ ਹਾਲਤ ਤਕਰੀਬਨ ਮੀਟਿੰਗਾਂ ਨੂੰ ਦੇਖਦੇ ਹੋਏ ਸ਼ਾਂਤਮਈ ਤਰੀਕੇ ਨਾਲ ਸਾਡੇ ਲੋਕ ਸੰਘਰਸ਼ ਦੇ ਵਿੱਚ ਬੈਠੇ ਹੈ। ਜਿਹੜਾ 13 ਤਰੀਕ ਨੂੰ ਜਿਹੜੀ ਦੋਵੇਂ ਬਾਰਡਰਾਂ ਦੇ ਵੱਡੇ ਪੱਧਰ ਤੇ ਹਾਲਤ ਬਹੁਤ ਜ਼ਿਆਦਾ ਖਰਾਬ ਹੋਈ ਹੈ, ਫਾਇਰਿੰਗ ਵੀ ਹੋਈ ਹੈ। ਕੇਂਦਰ ਸਰਕਾਰ ਨੇ ਜੋ ਹਰਿਆਣਾ ਬਾਰਡਰ ਤੇ ਵੱਡੀ ਸਖਤੀ ਕੀਤੀ ਹੋਈ ਹੈ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਹੈ ਤੇ ਗੋਲੀਆਂ ਚਲਾਈਆਂ ਗਈਆਂ, ਪਲਾਸਟਿਕ ਦੀ ਫਾਇਰਿੰਗ ਕੀਤੀ ਗਈ ਹੈ, ਗੋਲੀਆਂ ਦਾਗੀਆਂ, ਅਨੇਕਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਹਿ ਲਈਏ ਕਿ ਸਾਡੇ ਨੌਜਵਾਨ ਵੀ ਫੱਟੜ ਹੋਏ ਹੈ ਤੇ ਕਈ ਸਾਡੇ ਨੌਜਵਾਨਾਂ ਦੀਆਂ ਨਿਗਾਹ ਵੀ ਚਲੀ ਗਈ ਹੈ ਤੇ ਹੋਰ ਵੀ ਸੱਟਾਂ ਗੰਭੀਰ ਲੱਗੀਆਂ, ਜਿਵੇਂ ਕਿਸੇ ਲੱਤ ਤੇ ਫ੍ਰੈਕਚਰ ਹੋ ਗਈ ਜਾਂ ਕੋਈ ਹੱਡੀ ਟੁੱਟ ਗਈ।
ਜੀ।
ਮਤਲਬ ਇਸ ਤਰ੍ਹਾਂ ਦਾ ਰਵੱਈਆ ਕੇਂਦਰ ਦੀ ਸਰਕਾਰ ਵੱਲੋਂ ਕੀਤਾ ਗਿਆ ਹੈ ਕਿ ਇਹ ਕਿਸਾਨ ਇੱਕ ਆਪਣੇ ਹੱਕਾਂ ਦੀ ਲੜਾਈ ਲੜਨ ਜਾਂਦਿਆਂ ਨੂੰ ਇੱਕ ਵੱਡੇ ਪੱਧਰ ਤੇ ਇਸ ਤਰੀਕੇ ਦਾ ਅੰਜਾਮ ਦੇਣਾ ਸਰਕਾਰ ਵੱਲੋਂ ਇਹ ਕੋਈ ਚੰਗਾ ਨਹੀਂ, ਕਿਉਂਕਿ ਸ਼ਾਂਤਮਈ ਅੰਦੋਲਨ ਕਰਨ ਵਾਲੇ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਚੱਲੇ ਹੋਏ ਹੈ। ਇਸੇ ਦੌਰਾਨ ਹੀ ਇੱਕ ਸਾਡਾ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਸ਼ਹੀਦ ਹੋਇਆ ਤੇ ਦੂਜਾ ਸਾਡਾ ਖਨੌਰੀ ਬਾਰਡਰ ਤੇ ਮਨਜੀਤ ਸਿੰਘ ਕੰਗਥਲਾ, ਜੋ ਪਤਨਾ ਇਲਾਕੇ ਦੇ ਨਾਲ ਹੀ ਸੰਬੰਧਿਤ ਹੈ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਪ੍ਰਧਾਨ ਸੀ ਇਕਾਈ ਦਾ, ਉਹਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਦੋ ਸਾਡੇ ਸ਼ਹੀਦ ਹੋਏ ਆ ਦੋਵੇਂ ਬਾਰਡਰਾਂ ਤੇ। ਹਾਲਤ ਗੰਭੀਰ ਬਣਾਈ ਹੋਈ ਹੈ ਸਰਕਾਰ, ਪਰ ਕਿਸਾਨ ਜਥੇਬੰਦੀਆਂ ਤੇ ਸਾਡੀ ਨੌਜਵਾਨੀ ਇਹ ਨਹੀਂ ਚਾਹੁੰਦੀ ਕਦੇ ਵੀ ਕਿ ਅਸੀਂ ਵੱਧ ਕੇ ਆਪਦੇ ਵੱਲੋਂ ਜਾਂ ਕੋਈ ਉਸ ਤਰੀਕੇ ਦੀ ਹੁੱਲੜਬਾਜ਼ੀ ਕਰੀਏ ਜਾਂ ਕੋਈ ਅਸੀਂ ਵਾਧਾ ਕਰੀਏ ਕਿ ਸਾਨੂੰ ਉਹਦਾ ਹਰਜਾਨਾ ਜਾਂ ਸਾਡੀਆਂ ਨੌਜਵਾਨਾਂ ਨੂੰ ਅਸੀਂ ਕਿਸੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰਵਾ ਲਈਏ ਜਾਂ ਹੋਰ ਨੁਕਸਾਨ ਪ੍ਰਤੀ ਅਸੀਂ ਕੋਈ ਰੱਖਦੇ ਹੋਈਏ ਕਿ ਵੱਡਾ ਨੁਕਸਾਨ ਨਾ ਹੋਵੇ, ਅਸੀਂ ਇਹ ਵੀ ਸਮਝਾਉਂਦੇ ਹਾਂ ਤੇ ਨੌਜਵਾਨੀ ਸਮਝਦੀ ਹੈ। ਪਰ ਸਰਕਾਰ ਵੱਲੋਂ ਬਹੁਤ ਸਖਤ ਰਵੱਈਆ ਕੀਤਾ ਹੋਇਆ, ਅੱਗੇ ਵਧਣ ਨਹੀਂ ਦੇਣਾ ਚਾਹੁੰਦੀ। ਪਰ ਜਿਹੋ ਜਿਹੀ ਹਾਲਤ ਹੈ, ਜੇ ਜਥੇਬੰਦੀਆਂ ਫੈਸਲਾ ਕਰਦੀਆਂ, ਜਿਹੋ ਜਿਹੀ ਮੀਟਿੰਗ ਦੇ ਵਿੱਚੋਂ ਕੋਈ ਗੱਲਬਾਤ ਆਉਂਦੀ ਹੈ ਤਾਂ ਅੱਗੇ ਵਧਿਆ ਵੀ ਜਾ ਸਕਦਾ ਸ਼ਾਂਤਮਈ ਤਰੀਕੇ ਨਾਲ।
ਜਿਵੇਂ ਪੰਜ ਫਸਲਾਂ ਤੇ ਸਰਕਾਰ ਕਹਿੰਦੀ ਹੈ ਕਿ ਅਸੀਂ ਤੁਹਾਨੂੰ 5 ਸਾਲ ਦੇ ਲਈ MSP, ਉਹਨੂੰ ਕਿਸਾਨ ਆਗੂ ਕਿਸ ਤਰੀਕੇ ਨਾਲ ਵੇਖ ਰਹੇ ਨੇ ਨਿਆਲ ਸਾਹਿਬ?
ਦੇਖੋ ਭੰਗੂ ਸਾਹਿਬ, ਜਿਹੜੀ ਪੰਜ ਫਸਲਾਂ ਤੇ ਸਰਕਾਰ ਕੋਈ 5 ਸਾਲ ਦੀ ਗਰੰਟੀ ਕਰਦੀ ਹੈ ਕਿ ਅਸੀਂ 5 ਸਾਲ ਦਾ ਕੋਈ ਕਾਨੂੰਨ ਬਣਾ ਦਾਂਗੇ ਹਾਂ, ਇਹ ਤਾਂ ਅਸੀਂ ਫਸਲਾਂ ਦੀ MSP ਦੀ ਲੜਾਈ ਹੈ ਜਿਹੜੀ, ਇਹ ਤਕਰੀਬਨ ਕੋਈ ਸਾਲਾਂ ਦੀ ਨਹੀਂ ਹੈ ਜਾਂ 5 ਸਾਲ ਲਈ ਜਾਂ 10 ਸਾਲ ਲਈ। ਤਕਰੀਬਨ ਕਿੰਨੇ ਸਮੇਂ ਤੋਂ ਸਾਡੇ ਬਜ਼ੁਰਗ, ਸਾਡੇ ਪੁਰਖੇ ਉਸ ਤੋਂ ਪਹਿਲਾਂ ਦੇ ਫਸਲਾਂ ਨਾਲ, ਖੇਤੀ ਕਿੱਤੇ ਨਾਲ ਜੁੜੇ ਹੋਏ ਆ, ਫਸਲਾਂ ਹੁੰਦੀਆਂ ਆ ਰਹੀਆਂ। ਤਕਰੀਬਨ ਇਹ ਕੋਈ 5 ਸਾਲ ਦਾ ਖੇਡ ਤਾਂ ਹੈ ਨਹੀਂ ਕਿ 5 ਸਾਲਾਂ ਬਾਅਦ ਫਸਲਾਂ ਹੋਣੋਂ ਹਟ ਜਾਣੀਆਂ।
ਜੀ।
ਕੇਂਦਰ ਸਰਕਾਰ ਤਕਰੀਬਨ ਇੱਕ ਖੇਡਾਂ ਖੇਡ ਰਹੀ ਹੈ ਜਿਹੜੀਆਂ ਸਾਡੇ ਕਿਰਤੀ ਲੋਕਾਂ ਨੂੰ, ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ ਨਹੀਂ ਇਹ ਫਿੱਟ ਆਉਂਦੀਆਂ, ਕਿਉਂਕਿ ਅਸੀਂ 5 ਸਾਲ ਦੇ ਕਾਨੂੰਨ ਵਾਸਤੇ ਨਹੀਂ ਅੰਦੋਲਨ ਵਿੱਢਿਆ। ਪਹਿਲਾਂ ਵੀ ਦਿੱਲੀ ਦੇ ਵਿੱਚ ਅੰਦੋਲਨ ਹੋਇਆ ਕਿ ਅਸੀਂ ਉਸ ਵਕਤ ਵੀ ਤਿੰਨ ਕਾਨੂੰਨ ਕੋਈ 2-4 ਸਾਲ ਦਾ ਜਾਂ 5 ਸਾਲ ਦਾ ਇਹਨਾਂ ਤੋਂ ਲਿਖ ਕੇ ਲੈਣਾ ਵੀ ਕਿ 5 ਸਾਲ ਲਈ ਰੱਦ ਕਰ ਦਿਓ, ਇਸ ਤਰੀਕੇ ਦੀ ਕੋਈ ਸੋਚ ਸਮਝ ਨਹੀਂ ਹੈ। ਤਕਰੀਬਨ ਜਥੇਬੰਦੀਆਂ ਦੀ ਆਗੂਆਂ ਦੀ ਸੋਚ ਹੈ ਕਿ ਪ੍ਰੋਪਰ ਲਗਾਤਾਰ ਲਈ ਇਹ ਆਉਣ ਵਾਲੇ ਸਮੇਂ ਲਈ ਪ੍ਰੋਪਰ MSP ਦੀ ਗਾਰੰਟੀ ਕਰੋ, ਨਾ ਕਿ 5 ਸਾਲ ਜਾਂ 4 ਸਾਲ ਜਾਂ 10 ਸਾਲ। ਇਸ ਤਰੀਕੇ ਦੀ ਕੋਈ ਜਥੇਬੰਦੀਆਂ ਦੀ ਸੋਚ ਸਮਝ ਨਹੀਂ ਕਿ ਇਹਨੂੰ ਲਾਗੂ ਕਰਵਾ ਲਈ।
ਜੀ ਨਿਆਲ, ਪ੍ਰੋਗਰਾਮ ਹੈ ਕਿ 2 ਕੁ ਦਿਨ ਦਾ ਟਾਈਮ ਹੈ, ਫਿਰ 21 ਤਰੀਕ ਨੂੰ ਕਿ ਅਸੀਂ 11 ਵਜੇ ਦਿੱਲੀ ਵੱਲ ਕੂਚ ਕਰਾਂਗੇ ਜੇਕਰ ਸਰਕਾਰ ਸਾਡੀਆਂ ਗੱਲਾਂ ਦੇ ਨਾਲ ਸਹਿਮਤੀ ਨਹੀਂ ਜਤਾਉਂਦੀ।
ਦੇਖੋ, ਅੱਜ ਸਭ ਸ਼ੰਭੂ ਬਾਰਡਰ ਤੇ ਵੀ ਆਪਣੇ ਦੋਵੇਂ ਮੋਰਚਿਆਂ ਦੀ ਮੀਟਿੰਗ ਹੋਣੀ ਆ, ਦੋਵੇਂ ਫੋਰਮਾਂ ਦੀ, ਗੈਰ ਰਾਜਨੀਤਿਕ ਸੰਯੁਕਤ ਮੋਰਚੇ ਦੀ ਤੇ KMM ਕਿਸਾਨ ਮਜ਼ਦੂਰ ਮੋਰਚੇ ਦੀ। ਉਹ ਮੀਟਿੰਗ ਦੇ ਵਿੱਚ ਤੇ ਕੱਲ੍ਹ ਵੀ ਐਲਾਨ ਕੀਤੇ ਹੋਏ ਆ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਵਾਲੇ ਪਾਸੇ ਵਧਣਾ, ਤੇ ਅੱਜ ਉਸ ਮੀਟਿੰਗ ਦੇ ਵਿੱਚ ਵੀ ਫੈਸਲੇ ਲਏ ਜਾਣੇ ਆ। ਜੇ ਕੇਂਦਰ ਸਰਕਾਰ ਨੇ ਨਾ ਕੋਈ ਗੱਲਬਾਤ ਪ੍ਰੋਪਰ ਲਾਗੂ ਕਰਨੀ ਚਾਹੀ ਤਾਂ ਦਿੱਲੀ ਵਾਲੇ ਪਾਸੇ ਤਾਂ ਵਧਣਾ ਹੀ ਵਧਣਾ, ਕਿਉਂਕਿ ਅਸੀਂ ਆਪਣੀ ਹੱਕੀ ਮੰਗਾਂ ਲੈ ਕੇ ਸ਼ਾਂਤਮਈ ਤਰੀਕੇ ਨਾਲ ਜਾਣਾ ਚਾਹੁੰਦੇ ਹਾਂ।
ਜੀ
ਨਾ ਅਸੀਂ ਪਹਿਲਾਂ ਕੋਈ ਸਾਲ ਤੋਂ ਉੱਪਰ ਦਾ ਸਮਾਂ, 1.5 ਸਾਲ ਦੇ ਲਗਭਗ, 1.25 ਸਾਲ ਦੇ ਬੈਠੇ ਰਹੇ ਹਾਂ, ਕੋਈ ਉੱਥੇ ਮਾਹੌਲ ਖਰਾਬ ਕੀਤਾ, ਤੇ ਨਾ ਕੋਈ ਹੁਣ ਇਸ ਤਰੀਕੇ ਦੀ ਸੋਚ ਹੈ। ਅਸੀਂ ਆਪਣੇ ਹੱਕਾਂ ਲਈ ਜਾ ਰਹੇ ਹਾਂ, ਸਾਨੂੰ MSP ਦੀ ਗਰੰਟੀ ਕਰੇ, ਕਰਜ਼ਾ ਖਤਮ ਕਰੇ, ਲਖੀਮਪੁਰ ਖੀਰੀ ਵਾਲੀ ਮੰਗ ਹੈ, 2020 ਬਿਜਲੀ ਐਕਟ ਹੈ ਤੇ ਹੋਰ ਕਾਫੀ ਮੰਗਾਂ ਵਿੱਚ ਜੁੜੀਆਂ ਹੋਈਆਂ, ਉਹਨਾਂ ਤੇ ਸਰਕਾਰ ਹੱਲ ਕਰੇ। ਸਾਨੂੰ ਅੰਦੋਲਨਾਂ ਦੀ ਕੀ ਲੋੜ ਹੈ? ਅਸੀਂ ਕਿਰਤ ਕਰਨ ਵਾਲੇ ਲੋਕ ਹਾਂ, ਅਸੀਂ ਆਪਣੇ ਕੰਮ ਵੱਲ ਧਿਆਨ ਦਈਏ, ਅਸੀਂ ਕਿਰਤ ਵਾਲੇ ਪਾਸੇ ਧਿਆਨ ਦਈਏ। ਕਿਉਂ ਸਾਨੂੰ ਸਰਕਾਰ ਖੱਜਲ ਖੁਆਰ ਕਰਦੀ ਹੈ ਤੇ ਨਹੀਂ ਇਸ ਤਰੀਕੇ ਦੀ ਹਾਲਤ ਜਿਹੜੀ ਬਣਾਉਣੀ ਜਾਂਦੀ ਹੈ, ਆਉਣ ਵਾਲੇ ਸਮੇਂ 'ਚ ਸਰਕਾਰਾਂ ਨੂੰ ਇਹਦੇ ਖਮਿਆਜੇ ਭੁਗਤਣੇ ਪੈਣੇ ਆ ਵੱਡੇ ਪੱਧਰ ਤੇ।
ਜੀ
ਇਹ ਚੰਗਾ ਨਹੀਂ ਕਿ ਸਰਕਾਰ ਸਾਡੇ ਕਿਰਤੀ ਲੋਕਾਂ ਨੂੰ ਬਾਰਡਰਾਂ ਤੇ ਬਿਠਾ ਕੇ ਉੱਥੇ ਸਾਡੇ ਕਿਸਾਨ ਸ਼ਹੀਦ ਹੋਣ ਜਾਂ ਫੱਟੜ ਹੋਣ, ਇਹ ਸਰਕਾਰ ਵਾਸਤੇ ਬਹੁਤ ਮਤਲਬ ਵੱਡੇ ਘਾਟੇ ਵਾਲੀ ਗੱਲ ਵੀ ਹੈ ਤੇ ਕਹਿ ਲਈਏ ਸਰਕਾਰ ਨੂੰ ਇਹਦਾ ਵੱਡਾ ਖਮਿਆਜਾ ਵੀ ਭੁਗਤਣਾ ਪੈਣਾ ਆਉਣ ਵਾਲੇ ਸਮੇਂ 'ਚ।
ਜੀ ਨਿਆਲ ਸਾਹਿਬ, ਜਿਹੜੇ ਹੋਰ ਜਥੇਬੰਦੀਆਂ ਦੇ ਕੀ ਸਟੇਟਸ ਨੇ, ਬਹੁਤ ਜਥੇਬੰਦੀਆਂ ਨੇ ਆਪਣੇ ਤੌਰ ਦੇ ਉੱਪਰ, ਚਲੋ ਜਿਸ ਦਿਨ ਦੇਖੋ ਕਿ ਉਸ ਦਿਨ ਗੋਲਾਬਾਰੀ ਹੋਈ ਹੈ, ਨੁਕਸਾਨ ਹੋਇਆ, ਉਸ ਦਿਨ ਸਪੋਰਟ ਕਰਤੀ ਸੀ ਜਥੇਬੰਦੀਆਂ ਨੇ, ਪਰ ਆਪਣੇ ਤੌਰ ਦੇ ਉੱਪਰ ਪ੍ਰੋਗਰਾਮ ਦਿੱਤੇ। ਕਿ ਕੋਈ ਇੱਦਾਂ ਦਾ ਫੋਰਮ ਵੀ ਉਲੀਕਿਆ ਜਾ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਜਿਵੇਂ SKM ਬਣਿਆ ਸੀ ਸ਼ੁਰੂਆਤੀ ਦੌਰ ਦੇ ਵਿੱਚ, ਉੱਦਾਂ ਇਕੱਠੇ ਹੋ ਕੇ ਸਾਰੇ ਇੱਕ ਜਥੇਬੰਦੀਆਂ ਲੜਨ? ਕਿਉਂਕਿ ਜਦੋਂ MSP ਦੇਣ ਦੀ ਗੱਲ ਸਰਕਾਰ ਨੇ ਕਹੀ ਸੀ ਉਦੋਂ ਤਾਂ ਸਾਰੀ ਜਥੇਬੰਦੀਆਂ ਦੇ ਵਿੱਚ ਸੀ ਨਾ, ਸਾਰੀ ਜਥੇਬੰਦੀਆਂ ਹੀ ਨਾਲ ਸੀ ਜਦੋਂ MSP ਦੇਣ ਦੀ ਗੱਲ ਸਰਕਾਰ ਨੇ ਕਹੀ ਸੀ।
ਦੇਖੋ, ਅੱਜ ਵੀ ਕੋਈ ਇਹ ਨਹੀਂ ਕਿ ਜਥੇਬੰਦੀਆਂ ਸਾਰੀਆਂ ਪਿੱਛੇ ਹੈ, ਪਰ ਉਹ ਆਪੋ ਆਪਣੇ ਤਰੀਕੇ ਨਾਲ, ਜਿਵੇਂ ਪਹਿਲਾਂ ਵਾਲਾ ਦਿੱਲੀ ਵਾਲਾ ਅੰਦੋਲਨ ਸ਼ੁਰੂ ਹੋਇਆ ਸੀ, ਉਹ 'ਚ ਵੀ ਪੰਜਾਬ ਦੇ ਵਿੱਚੋਂ ਤਾਲਮੇਲ ਵਿੱਚ ਸੰਘਰਸ਼ ਹੋਇਆ, ਹਰ ਇੱਕ ਜਥੇਬੰਦੀ ਨੇ ਉਹਦੇ ਵਿੱਚ ਆਪਦਾ ਰੋਲ ਅਦਾ ਕੀਤਾ, ਜਿੰਨੀ ਕਿਸੇ ਦੀ ਗੁੰਜਾਇਸ਼ ਸੀ, ਕੁੱਲ ਇਕਾਈ ਉਹਦੇ ਵਿੱਚ ਜੁੜੀ, ਲੋਕ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਵੀ ਜੁੜੇ ਆ ਉਸ ਅੰਦੋਲਨ ਦੇ ਵਿੱਚ ਜਿਹੜਾ ਪਹਿਲਾਂ ਆਪਾਂ ਦਿੱਲੀ ਦੇ ਵਿੱਚ ਕਰਕੇ ਆਏ ਹਾਂ। ਅੱਜ ਵੀ ਉਹੀ ਸਮਾਂ, ਕਿਉਂਕਿ ਹਰ ਇੱਕ ਜਥੇਬੰਦੀ ਤਕਰੀਬਨ ਸੰਯੁਕਤ ਮੋਰਚਾ ਕਹਿ ਲਓ ਜਾਂ ਹੋਰ ਜਥੇਬੰਦੀਆਂ ਸਾਰੀਆਂ ਹਮਾਇਤ ਦੇ ਵਿੱਚ ਹੀ ਆ, ਸਾਰੀਆਂ ਪ੍ਰੋਗਰਾਮ ਕਰ ਰਹੀਆਂ, ਤੇ ਉਹਨਾਂ ਨੇ ਵੀ ਜਿਹੋ ਜਿਹੀ ਹਾਲਤ ਅੱਗੇ ਬਣਦੀ ਜਾਣੀ ਆ, ਸਾਰਿਆਂ ਨੇ ਆ ਜਾਣਾ। ਇਸ ਅੰਦੋਲਨ ਨੇ ਇੱਕ ਹੀ ਰੂਪ ਤਕਰੀਬਨ ਜਿਹੜੀ ਮੇਰੀ ਸਮਝ ਆ ਉਹਦੇ ਮੁਤਾਬਕ ਧਾਰ ਲੈਣਾ ਤੇ ਅੰਦੋਲਨ ਨੇ ਵੱਡਾ ਹੋਣਾ। ਕੋਈ ਐਵੇਂ ਨਹੀਂ ਕਿ ਇਹ ਕੁਛ ਜਥੇਬੰਦੀਆਂ ਦਾ ਜਿਵੇਂ ਗੱਲਾਂ ਬਾਤਾਂ ਜਿਹੀਆਂ ਚੱਲੀ ਜਾਂਦੀਆਂ, ਉਹ ਕੋਈ ਇਸ ਤਰ੍ਹਾਂ ਦਾ ਕੋਈ ਹੁੰਦਾ ਨਹੀਂ, ਕਿਉਂਕਿ ਸਾਰੀਆਂ ਜਥੇਬੰਦੀਆਂ ਨਾਲ ਵੀ ਮੀਟਿੰਗਾਂ ਹੋਈਆਂ ਹੋਈਆਂ, ਸਾਡੇ ਆਗੂਆਂ ਨੇ ਕੀਤੀਆਂ ਉਹ ਗੱਲਾਂ ਬਾਤਾਂ ਕਿ ਅੰਦੋਲਨ ਜਿਹੜਾ MSP ਦੀ ਗਰੰਟੀ ਵਾਲਾ ਵੱਡੀ ਲੜਾਈ ਆ, ਕਿ ਆਪਾਂ ਇਹਦੇ ਵਿੱਚ ਸਾਰੇ ਰਲ ਕੇ ਇਹਨੂੰ ਇਕੱਠੇ ਹੋ ਕੇ ਲੜੀਏ ਤਾਂ ਆ ਜਾਣਾ ਸਭ ਨੇ, ਕੋਈ ਸਾਰੇ ਆਪੋ ਆਪਦੇ ਤਰੀਕੇ ਨਾਲ ਲੱਗੇ ਹੋਏ ਆ, ਇੱਕ ਦਿਨ ਇਹਨੇ ਇੱਕ ਹੀ ਹੋ ਜਾਣਾ।
ਜੀ ਨਿਆਲ ਸਾਹਿਬ, ਜਿਵੇਂ ਸਰਕਾਰ ਨੇ ਸਖਤੀ ਬੜੀ ਕੀਤੀ ਹੋਈ ਹੈ ਤੇ 11 ਤਰੀਕ ਦਾ ਦਿੱਲੀ ਜਾਣ ਦਾ ਪ੍ਰੋਗਰਾਮ ਹੈ, ਕਿ ਉਸ ਚੀਜ਼ ਨੂੰ ਫਿਰ ਜਥੇਬੰਦੀਆਂ ਕਿਸ ਤਰੀਕੇ ਦੇ ਨਾਲ ਲੈ ਰਹੀਆਂ ਨੇ? ਕਿਉਂਕਿ ਦੇਖੋ ਜਥੇਬੰਦੀਆਂ ਨੂੰ ਵੀ ਹੁੰਦਾ ਹੀ ਹੈ ਕਿ ਸਾਰੇ ਸਿਸਟਮ ਦੇ ਨਾਲ ਚੱਲਿਆ ਜਾਵੇ, ਕੋਈ ਨੁਕਸਾਨ ਹੋਣੋਂ ਬਚਿਆ ਜਾਵੇ।
ਦੇਖੋ, ਜਿਹੜਾ ਦਿੱਲੀ ਚੱਲੋ ਦਾ ਨਾਅਰਾ ਵੀ ਦਿੱਤਾ ਹੋਇਆ ਤੇ ਕਾਲ ਵੀ ਦਿੱਤੀ ਹੋਈ ਸੀ ਕਿ ਦਿੱਲੀ ਜਾਣਾ ਹੈ, ਜੇ ਸਾਨੂੰ ਹਰਿਆਣੇ ਦੀ ਸਰਕਾਰ ਨੇ ਵੱਡੇ ਪੱਧਰ ਤੇ ਵੱਡੀ ਬੈਰੀਕੇਟਿੰਗ ਕਰਕੇ ਸਰਹੱਦਾਂ ਹੀ ਕਹਿ ਲਓ ਬਣਾ ਲਈਆਂ ਇੱਕ ਤਰ੍ਹਾਂ ਦੀਆਂ, ਤਾਂ ਉਹਦੇ ਵਿੱਚ ਤਕਰੀਬਨ ਜੇ ਅਸੀਂ ਉਹ ਉੱਥੇ ਰੁਕ ਗਏ ਹਾਂ ਸ਼ਾਂਤਮਈ ਤਰੀਕੇ ਨਾਲ, ਤਾਂ ਕੇਂਦਰ ਦੀ ਦਿੱਲੀ ਦੀ ਸਰਕਾਰ ਹੀ ਕਹਿ ਲਓ ਇੱਕ ਤੇ ਸਾਡੇ ਨਾਲ ਜਥੇਬੰਦੀਆਂ ਨਾਲ ਇੱਥੋਂ ਆਗੂਆਂ ਨਾਲ ਮੀਟਿੰਗਾਂ ਕਰਨ ਵਾਸਤੇ ਦੇਸ਼ ਦੇ ਲੋਕਾਂ ਨਾਲ ਚੰਡੀਗੜ੍ਹ ਦੇ ਵਿੱਚ ਪਹੁੰਚੀ ਹੈ। ਇੱਕ ਤਾਂ ਇਹ ਹੁੰਦਾ ਕਿ ਜੇ ਸਾਨੂੰ ਇੱਥੇ ਘੇਰ ਕੇ ਬਿਠਾ ਲਿਆ ਸੀ, ਅੱਗੇ ਨਹੀਂ ਵਧੇ, ਸਰਕਾਰ ਨੇ ਕੋਈ ਗੱਲ ਹੀ ਨਹੀਂ ਸੁਣੀ, ਫੇਰ ਤਾਂ ਉਸ ਗੱਲ ਦਾ ਕੋਈ ਵੱਖਰਾ ਕੋਈ ਇੰਤਜ਼ਾਮ ਜਾਂ ਕਹਿ ਲਈਏ ਕੋਈ ਰਾਹ ਕੱਢਿਆ ਜਾ ਸਕਦਾ ਸੀ। ਪਰ ਜਦੋਂ 3-4 ਗੇੜ ਦੀਆਂ ਮੀਟਿੰਗਾਂ 4 ਗੇੜ ਦੀਆਂ ਇੱਥੇ ਹੋ ਚੁੱਕੀਆਂ, ਤਾਂ ਸਰਕਾਰ ਉਸ ਗੱਲ ਦੇ ਵਿੱਚ ਪੈ ਰਹੀ ਹੈ ਤੇ ਆਪਾਂ ਦਿੱਲੀ ਜਾ ਕੇ ਵੀ ਗੱਲ ਕਰਨੀ ਹੈ। ਪਰ ਜੇ ਨਾ ਹਾਲਤ ਮਤਲਬ ਇਸ ਤਰੀਕੇ ਦੀ ਕੋਈ ਬਣਾਈ ਸਰਕਾਰ ਨੇ, ਤਾਂ ਦਿੱਲੀ ਤਾਂ ਹਰ ਹਾਲ ਦੇ ਵਿੱਚ ਜਾਵਾਂਗੇ ਹੀ, ਉਹ ਕਿਸੇ ਤਰੀਕੇ ਨਾਲ ਜਾਣਾ ਪਵੇ, ਉਹ ਤਾਂ ਦਿੱਲੀ ਜਾ ਕੇ ਹੀ ਰਹਿਣਾ। ਜੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਸੁਨੇਹਾ ਦਿੱਤਾ ਹੋਇਆ ਤਾਂ ਉਹ ਸੁਨੇਹਾ ਵੀ ਉਹਨਾਂ ਦਾ ਪੂਰਾ ਹੀ ਹੋਣਾ ਹੈ।
ਜੀ
ਉਹ ਸ਼ਾਂਤਮਈ ਤਰੀਕੇ ਨਾਲ ਹੋਵੇ ਜਾਂ ਕਿਸੇ ਤਰੀਕੇ ਦਾ ਵੀ ਕੁਛ ਵੀ ਵਰਤਿਆ ਜਾ ਸਕਦਾ, ਪਰ ਦਿੱਲੀ ਜਾਣਾ ਹੀ ਹੈ। ਪਰ ਗੱਲਬਾਤ ਕਰਨ ਦੇ ਲਈ ਸਰਕਾਰ ਇੱਥੇ ਤਕਰੀਬਨ 4 ਵਾਰੀ ਪਹੁੰਚੀ ਹੈ। ਜਿੰਨਾ ਕੁ ਉਹਦਾ ਸਿੱਟਾ ਨਿਕਲਿਆ, ਜਿਹੋ ਜਿਹਾ ਨਿਕਲਿਆ, ਉਹ ਨਹੀਂ ਮਨਜ਼ੂਰ ਹੋਇਆ ਲੋਕਾਂ ਨੂੰ, ਸਾਡੇ ਆਗੂਆਂ ਨੂੰ ਨਹੀਂ ਅਸੀਂ ਉਹ 'ਤੇ ਡਿਸੀਜਨ ਲੈ ਸਕਦੇ, ਕਿਉਂਕਿ ਉਹ ਪ੍ਰੋਪਰ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਹੈਗਾ।
ਤੁਸੀਂ ਕੋਈ ਮੈਸੇਜ ਦੇ ਰੂਪ ਦੇ ਵਿੱਚ ਕਿਸਾਨਾਂ ਨਾਲ ਕੋਈ ਗੱਲਬਾਤ ਜਾਂ ਕੁਝ ਦੱਸਣਾ ਚਾਹੋ?
ਦੇਖੋ, ਮੈਸੇਜ ਤਾਂ ਇਹੀ ਹੈ ਭੰਗੂ ਸਾਹਿਬ, ਆਪਦੇ ਚੈਨਲ ਰਾਹੀਂ ਇੱਕ ਸਾਡੇ ਕਿਰਤੀ ਲੋਕਾਂ ਨੂੰ, ਇੱਕ ਤਾਂ ਪਹਿਲਾਂ ਮੈਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਰਾਤ ਵੱਡੇ ਪੱਧਰ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਗੜੇਮਾਰੀ ਹੋਈ ਹੈ, ਬੜੇ ਨੁਕਸਾਨ ਕਣਕਾਂ ਦੀਆਂ ਫਸਲਾਂ ਦੇ ਹੋਏ ਹੈ ਤੇ ਬਾਰਡਰਾਂ ਤੇ ਬੈਠੇ ਲੋਕਾਂ ਨੂੰ ਬੜੀਆਂ ਮੁਸੀਬਤਾਂ ਦਾ ਰਾਤ ਸਾਹਮਣਾ ਕਰਨਾ ਪਿਆ। ਜਿੰਨੀਆਂ ਫਸਲਾਂ ਦੇ ਨੁਕਸਾਨ ਹੋਏ, ਪਹਿਲਾਂ ਤਾਂ ਪੰਜਾਬ ਸਰਕਾਰ ਉਹਦੀਆਂ ਫੌਰੀ ਤੌਰ ਤੇ ਔਰ ਹੁਕਮ ਦੇਵੇ ਕਿ ਗਰਦੌਰੀਆਂ ਕਰਾ ਕੇ ਮੁਆਵਜ਼ਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਜਾਵੇ। ਵੱਡੇ ਪੱਧਰ ਦਾ ਨੁਕਸਾਨ ਹੈ ਕਿਉਂਕਿ ਫਸਲਾਂ ਪਤੜਾਂ ਇਲਾਕੇ ਦੀ ਗੱਲ ਜਿਹੜੀ ਕਿ ਮੈਂ ਦੇਖ ਰੇਖ ਕੀਤੀ ਹੈ, ਉਹ 'ਚ ਤਕਰੀਬਨ 80 ਤੋਂ 100% ਹੀ ਨੁਕਸਾਨ ਹੈ, 50% ਪਲੱਸ ਹੀ ਹਰ ਇੱਕ ਫਸਲ ਦਾ ਨੁਕਸਾਨ ਹੈ ਵੱਡੇ ਪੱਧਰ ਤੇ। ਉਹਦੇ ਮੁਆਵਜ਼ੇ ਦੀ ਗੱਲ ਸਰਕਾਰ, ਪੰਜਾਬ ਸਰਕਾਰ ਕਰੇ ਕਿ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਜਾਵੇ। ਇੱਕ ਮੈਸੇਜ ਮੇਰਾ ਇਹ ਹੈ ਦੇਸ਼ ਦੇ ਲੋਕਾਂ ਨੂੰ ਕਿ ਜਿਹੜਾ ਸੰਘਰਸ਼ ਆਪਣਾ ਬਾਰਡਰਾਂ ਦੇ ਉੱਤੇ ਚੱਲ ਰਿਹਾ ਉਹ ਪੀਸਫੁਲੀ ਹੈ, ਕਿਉਂਕਿ ਆਪਾਂ ਬਹੁਤ ਠਰਮੇ ਦੇ ਨਾਲ ਤੇ ਠੰਡੇ ਤਰੀਕੇ ਦੇ ਨਾਲ ਹੀ ਆਪਾਂ ਸੰਘਰਸ਼ ਕਿਸਾਨ ਕਰਦੇ ਹੁੰਦੇ ਆ, ਕਿਉਂਕਿ ਸਰਕਾਰ ਆਪਦੇ ਆਪ ਦੇ ਵਿੱਚ ਬਹੁਤ ਤਕੜੀ ਹੈ, ਬੜੇ ਪ੍ਰਬੰਧ ਹੈ ਉਹਦੇ ਕੋਲੇ। ਆਪਾਂ ਕਿਰਤ ਕਰਨ ਵਾਲੇ ਲੋਕ ਆ, ਇਹਨਾਂ ਹੱਥਾਂ ਨਾਲ ਆਪਾਂ ਕਿਰਤ ਕਰਦੇ ਹਾਂ ਤੇ ਇਹਨਾਂ ਹੱਥਾਂ ਨਾਲ ਹੀ ਆਪਾਂ ਆਪਦੇ ਖਾਲੀ ਹੱਥ ਕਹਿ ਲਓ ਸ਼ਾਂਤਮਈ ਤਰੀਕੇ ਨਾਲ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਕੇ ਅੱਗੇ ਵਧਣਾ। ਸਾਰੇ ਨੌਜਵਾਨ ਸਾਡੇ ਕਿਰਤੀ ਲੋਕ, ਕਿਸਾਨ, ਮਜ਼ਦੂਰ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਤੇ ਸ਼ਾਂਤਮਈ ਤਰੀਕੇ ਨਾਲ ਆਪਾਂ ਦਿੱਲੀ ਵੱਲ ਨੂੰ ਵਧੀਏ ਤੇ ਆਪਣੀਆਂ ਮੰਗਾਂ ਮਨਵਾ ਸਕੀਏ।
ਜੀ ਨਿਆਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਬਹੁਤ ਬਹੁਤ ਧੰਨਵਾਦ ਤੁਹਾਨੂੰ ਸਾਹਿਬ।
ਜੀ, thank you.